ਸਤਿ ਸ਼੍ਰੀ ਅਕਾਲ ਜੀ, America News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਅਮਰੀਕਾ ਤੋਂ ਵੱਡੀ ਖਬਰ, ਹੁਣ ਸਿਰਫ ਵਿਆਹ ਕਰਨ ਨਾਲ ਯੂਐਸ ਗ੍ਰੀਨ ਕਾਰਡ ਲਈ ਕਾਫੀ ਨਹੀਂ ਹੈ। ਇਮੀਗ੍ਰੇਸ਼ਨ ਅਧਿਕਾਰੀ ਕਰਨਗੇ ਵਿਆਹ ਦੀ ਅਸਲੀਅਤ ਦੀ ਪੂਰੀ ਜਾਂਚ। ਅਮਰੀਕਾ ਦੇ ਦਬਾਅ ਤੋਂ ਬਾਅਦ ਇਜ਼ਰਾਈਲ ਗਾਜ਼ਾ ਨਾਲ ਲੱਗੇ ਮੁੱਖ ਸਰਹੱਦੀ ਬਾਰਡਰ ਰਸਤੇ ਨੂੰ ਮੁੜ ਖੋਲ੍ਹਣ ਬਾਰੇ ਗੱਲ ਕਰ ਰਿਹਾ ਹੈ। ਗੰਭੀਰ ਵਿਚਾਰ, ਇਜ਼ਰਾਈਲੀ ਮੀਡੀਆ ਦਾ ਦਾਅਵਾ। ਦੋ ਹਜ਼ਾਰ ਛੱਬੀ ਰੋਜ਼ ਪਰੇਡ ਪਾਸਾਡੇਨਾ ਅਮਰੀਕਾ ਵਿੱਚ ਹੋਣ ਜਾ ਰਹੀ ਹੈ। ਮਾਹਿਰਾਂ ਦੇ ਅਨੁਸਾਰ ਵੀਹ ਸਾਲਾਂ ਵਿੱਚ ਪਹਿਲੀ ਵਾਰ ਮੀਂਹ ਵਾਲੇ ਮੌਸਮ ਵਿੱਚ ਹੋ ਸਕਦਾ ਹੈ ਕਿ ਪਰੇਡ ਹੋਵੇ। ਹੁਣ ਖਬਰਾਂ ਵਿਸਥਾਰ ਨਾਲ। ਅਮਰੀਕੀ ਇਮੀਗ੍ਰੇਸ਼ਨ ਅਟਾਰਨੀ ਨੇ ਦੱਸਿਆ ਹੈ ਕਿ ਸਿਰਫ ਵਿਆਹ ਹੋਣਾ ਹੁਣ ਯੂਐਸ ਗ੍ਰੀਨ ਕਾਰਡ ਪ੍ਰਾਪਤ ਕਰਨ ਲਈ ਕਾਫੀ ਨਹੀਂ ਹੋ ਗਿਆ। ਅਧਿਕਾਰੀ ਹੁਣ ਵਿਆਹ ਦੀ ਅਸਲੀਅਤ ਦੀ ਜ਼ਿਆਦਾ ਜਾਂਚ ਕਰ ਰਹੇ ਹਨ ਅਤੇ ਕਹਿੰਦੇ ਹਨ ਕਿ ਬਸ ਰਿਸ਼ਤਾ ਕਾਨੂੰਨੀ ਤੌਰ ਤੇ ਹੀ ਹੋਣਾ ਕਾਫੀ ਨਹੀਂ, ਜੋੜਾ ਇਕੱਠਾ ਰਹਿਣਾ ਵੀ ਲਾਜ਼ਮੀ ਹੈ, ਨਹੀਂ ਤਾਂ ਗ੍ਰੀਨ ਕਾਰਡ ਅਰਜ਼ੀ ਹੁਣ ਰੱਦ ਕੀਤੀ ਜਾਣ ਦਾ ਖਤਰਾ ਰਹਿੰਦਾ ਹੈ। ਅਮਰੀਕਾ ਤੋਂ ਇੱਕ ਮਹੱਤਵਪੂਰਨ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਅਮਰੀਕੀ ਇਮੀਗ੍ਰੇਸ਼ਨ ਅਟਾਰਨੀ ਨੇ ਖੁਲਾਸਾ ਕੀਤਾ ਹੈ ਕਿ ਹੁਣ ਉਹ ਸਿਰਫ ਵਿਆਹ ਹੋਣਾ ਯੂਐਸ ਗ੍ਰੀਨ ਕਾਰਡ ਪ੍ਰਾਪਤ ਕਰਨ ਲਈ ਕਾਫੀ ਨਹੀਂ ਰਹਿ ਗਿਆ। ਪਹਿਲਾਂ ਲੋਕ ਸੋਚਦੇ ਸਨ ਕਿ ਜੇ ਕਿਸੇ ਵਿਦੇਸ਼ੀ ਵਿਅਕਤੀ ਦਾ ਵਿਆਹ ਅਮਰੀਕੀ ਨਾਗਰਿਕ ਨਾਲ ਹੋ ਜਾਵੇ ਤਾਂ ਗ੍ਰੀਨ ਕਾਰਡ ਆਸਾਨੀ ਨਾਲ ਮਿਲ ਜਾਵੇਗਾ, ਪਰ ਹੁਣ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਨਿਯਮ ਬਹੁਤ ਸਖਤ ਕਰ ਦਿੱਤੇ ਹੈ ਅਤੇ ਹਰ ਅਰਜ਼ੀ ਨੂੰ ਬਹੁਤ ਧਿਆਨ ਨਾਲ ਜਾਂਚਿਆ ਜਾਂਦਾ ਹੈ। ਅਧਿਕਾਰੀ ਹੁਣ ਇਹ ਦੇਖ ਰਹੇ ਹਨ ਕਿ ਵਿਆਹ ਸੱਚ ਵਿੱਚ ਅਸਲੀ ਹੈ ਜਾਂ ਸਿਰਫ ਗ੍ਰੀਨ ਕਾਰਡ ਲੈਣ ਲਈ ਹੀ ਕੀਤਾ ਗਿਆ ਹੈ। ਇਸ ਜਾਂਚ ਦੇ ਦੌਰਾਨ ਇਮੀਗ੍ਰੇਸ਼ਨ ਵਿਭਾਗ ਵੱਖ-ਵੱਖ ਤਰੀਕਿਆਂ ਨਾਲ ਜੋੜੇ ਦੀ ਜ਼ਿੰਦਗੀ ਦੀ ਜਾਂਚ ਕਰਦਾ ਹੈ, ਜਿਸ ਵਿੱਚ ਘਰ ਦੀ ਸਥਿਤੀ, ਰੋਜ਼ਾਨਾ ਜੀਵਨ ਦੇ ਸਬੂਤ, ਦਸਤਾਵੇਜ਼, ਇੰਟਰਵਿਊ ਅਤੇ ਦੋਹਾਂ ਪੱਖਾਂ ਦੇ ਰਿਸ਼ਤੇ ਦੀ ਹਕੀਕਤ ਵੇਖੀ ਜਾਂਦੀ ਹੈ। ਅਧਿਕਾਰੀ ਇਹ ਵੀ ਦੇਖਦੇ ਹਨ ਕਿ ਜੋੜਾ ਇਕੱਠੇ ਰਹਿੰਦਾ ਹੈ ਜਾਂ ਨਹੀਂ, ਕਿਉਂਕਿ ਉਹਨਾਂ ਦੀ ਜ਼ਿੰਦਗੀ ਅਸਲ ਵਿੱਚ ਕਿੰਨੀ ਕੁ ਸਾਂਝੀ ਹੈ, ਉਹਨਾਂ ਨੂੰ ਆਪਣੇ ਖਰਚੇ, ਘਰ, ਬਿੱਲ ਅਤੇ ਪਰਿਵਾਰ ਜ਼ਿੰਮੇਵਾਰੀਆਂ ਨੂੰ ਇਕੱਠੇ ਨਿਭਾ ਰਹੇ ਹਨ ਜਾਂ ਨਹੀਂ। ਮਾਹਿਰਾਂ ਨੇ ਵੀ ਇਹੀ ਕਿਹਾ ਹੈ ਕਿ ਬਸ ਕਾਨੂੰਨੀ ਰਿਸ਼ਤਾ ਹੋਣਾ ਕਾਫੀ ਨਹੀਂ, ਕਿਉਂਕਿ ਕਈ ਵਾਰ ਜੋੜੇ ਕੇਵਲ ਦਸਤਾਵੇਜ਼ ਲਈ ਹੀ ਵਿਆਹ ਕਰ ਲੈਂਦੇ ਹੈ, ਜਿਸ ਕਾਰਨ ਅਰਜ਼ੀ ਨੂੰ ਰੱਦ ਕੀਤਾ ਜਾ ਸਕਦਾ ਹੈ। ਇਸ ਲਈ ਜੋ ਲੋਕ ਸਿਰਫ ਗ੍ਰੀਨ ਕਾਰਡ ਲਈ ਵਿਆਹ ਦਾ ਆਸਰਾ ਲੈ ਰਹੇ ਹਨ, ਉਹਨਾਂ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਹੁਣ ਵਿਆਹ ਦੀ ਸੱਚਾਈ ਅਤੇ ਜੋੜੇ ਦੀ ਰੋਜ਼ਾਨਾ ਜ਼ਿੰਦਗੀ ਬਹੁਤ ਜ਼ਰੂਰੀ ਮਾਪਦੰਡ ਬਣ ਗਏ ਹਨ। ਇਸ ਬਦਲਾਅ ਨਾਲ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਹੁਣ ਗ੍ਰੀਨ ਕਾਰਡ ਲੈਣਾ ਸਿਰਫ ਰਿਸ਼ਤੇ ਦੇ ਨਾਂ ਹੀ ਨਹੀਂ, ਬਲਕਿ ਜੋੜੇ ਦੀ ਸਾਂਝੀ ਜ਼ਿੰਦਗੀ, ਇਕੱਠੇ ਰਹਿਣਾ ਅਤੇ ਅਸਲੀ ਰਿਸ਼ਤਾ ਵੀ ਬਹੁਤ ਮਹੱਤਵਪੂਰਨ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਨਿਯਮ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਜ਼ਿਆਦਾ ਨਿਆਂਸੰਗਤ ਬਣਾਉਂਦਾ ਹੈ ਅਤੇ ਇਹ ਪੱਕਾ ਕਰਦਾ ਹੈ ਕਿ ਜੋ ਲੋਕ ਗ੍ਰੀਨ ਕਾਰਡ ਲੈ ਰਹੇ ਹਨ, ਉਹ ਸੱਚ ਵਿੱਚ ਆਪਣੇ ਜੀਵਨ ਸਾਥੀ ਨੂੰ ਅਸਲੀ ਰਿਸ਼ਤੇ ਵਿੱਚ ਰਹਿ ਰਹੇ ਹਨ ਜਾਂ ਨਹੀਂ। ਅਮਰੀਕਾ ਦੇ ਦਬਾਅ ਤੋਂ ਬਾਅਦ ਇਜ਼ਰਾਈਲ ਗਾਜ਼ਾ ਸਰਹੱਦ ਵਾਲੇ ਮੁੱਖ ਬਾਰਡਰ ਰਸਤੇ ਨੂੰ ਦੁਬਾਰਾ ਖੋਲ੍ਹਣ ਬਾਰੇ ਸੋਚ ਰਿਹਾ ਹੈ। ਇਹ ਕ੍ਰਾਸਿੰਗ ਗਾਜ਼ਾ ਲਈ ਬਹੁਤ ਜ਼ਰੂਰੀ ਰਸਤਾ ਮੰਨਿਆ ਜਾਂਦਾ ਹੈ, ਜਿਸ ਰਾਹੀਂ ਲੋਕਾਂ ਤੱਕ ਖਾਣ-ਪੀਣ ਅਤੇ ਮਦਦ ਪਹੁੰਚਾਈ ਜਾਂਦੀ ਹੈ। ਰਿਪੋਰਟਾਂ ਅਨੁਸਾਰ ਅਮਰੀਕਾ ਲਗਾਤਾਰ ਇਜ਼ਰਾਈਲ ਤੇ ਦਬਾਅ ਬਣਾ ਰਿਹਾ ਹੈ ਕਿ ਮਨੁੱਖੀ ਮਦਦ ਲਈ ਰਾਹ ਖੋਲ੍ਹਿਆ ਜਾਵੇ। ਇਜ਼ਰਾਈਲ ਇਸ ਬਾਰੇ ਗੰਭੀਰਤਾ ਨਾਲ ਵਿਚਾਰ ਕਰ ਰਿਹਾ ਹੈ, ਜਿਸ ਨਾਲ ਗਾਜ਼ਾ ਵਿੱਚ ਫਸੇ ਲੋਕਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ। ਇਜ਼ਰਾਈਲ ਅਤੇ ਗਾਜ਼ਾ ਨਾਲ ਜੁੜੀ ਇੱਕ ਵੱਡੀ ਅਤੇ ਅਹਿਮ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ, ਜਿੱਥੇ ਇਜ਼ਰਾਈਲੀ ਮੀਡੀਆ ਦੀਆਂ ਰਿਪੋਰਟਾਂ ਅਨੁਸਾਰ ਅਮਰੀਕਾ ਦੇ ਲਗਾਤਾਰ ਦਬਾਅ ਤੋਂ ਬਾਅਦ ਇਜ਼ਰਾਈਲ ਗਾਜ਼ਾ ਨਾਲ ਜੁੜੇ ਮੁੱਖ ਸਰਹੱਦੀ ਬਾਰਡਰ ਰਸਤੇ ਨੂੰ ਮੁੜ ਖੋਲ੍ਹਣ ਬਾਰੇ ਗੰਭੀਰਤਾ ਨਾਲ ਸੋਚ ਰਿਹਾ ਹੈ। ਇਹ ਸਰਹੱਦੀ ਰਸਤਾ ਗਾਜ਼ਾ ਲਈ ਬਹੁਤ ਹੀ ਜ਼ਰੂਰੀ ਮੰਨਿਆ ਜਾਂਦਾ ਹੈ, ਕਿਉਂਕਿ ਇਸੇ ਰਾਹੀਂ ਖਾਣ-ਪੀਣ ਦੀਆਂ ਸਮੱਗਰੀਆਂ, ਦਵਾਈਆਂ, ਈਂਧਨ ਅਤੇ ਹੋਰ ਮਨੁੱਖੀ ਮਦਦ ਗਾਜ਼ਾ ਦੇ ਅੰਦਰ ਪਹੁੰਚਦੀ ਹੈ। ਕਾਫੀ ਸਮੇਂ ਤੋਂ ਇਹ ਰਸਤਾ ਬੰਦ ਹੋਣ ਕਾਰਨ ਗਾਜ਼ਾ ਵਿੱਚ ਰਹਿੰਦੇ ਆਮ ਲੋਕਾਂ ਦੀ ਜ਼ਿੰਦਗੀ ਬਹੁਤ ਮੁਸ਼ਕਲ ਨਾਲ ਬਣੀ ਹੋਈ ਸੀ, ਪਰ ਹੁਣ ਲੋਕ ਖਾਣ-ਪੀਣ, ਇਲਾਜ ਅਤੇ ਬੁਨਿਆਦੀ ਸਹੂਲਤਾਂ ਦੀ ਘਾਟ ਨਾਲ ਜੂਝ ਰਹੇ ਸਨ। ਰਿਪੋਰਟਾਂ ਮੁਤਾਬਕ ਅਮਰੀਕਾ ਇਜ਼ਰਾਈਲ ਤੇ ਦਬਾਅ ਬਣਾ ਰਿਹਾ ਹੈ ਕਿ ਉਹ ਮਨੁੱਖੀ ਮਦਦ ਨੂੰ ਰੋਕਿਆ ਨਾ ਜਾਵੇ ਅਤੇ ਆਮ ਲੋਕਾਂ ਤੱਕ ਰਾਹਤ ਪਹੁੰਚਣ ਲਈ ਰਸਤੇ ਖੋਲ੍ਹੇ ਜਾਣ। ਇਹ ਮਾਮਲੇ ਨੂੰ ਲੈ ਕੇ ਅਮਰੀਕਾ ਨੇ ਕਈ ਵਾਰ ਆਪਣੀ ਚਿੰਤਾ ਵੀ ਜਤਾਈ ਹੈ ਅਤੇ ਕਿਹਾ ਹੈ ਕਿ ਗਾਜ਼ਾ ਵਿੱਚ ਰਹਿੰਦੇ ਨਿਰਦੋਸ਼ ਲੋਕਾਂ ਲਈ ਮਦਦ ਬਹੁਤ ਜ਼ਰੂਰੀ ਹੈ। ਹੁਣ ਰਿਪੋਰਟਾਂ ਆ ਰਹੀਆਂ ਹਨ ਕਿ ਇਜ਼ਰਾਈਲ ਇਸ ਦਬਾਅ ਨੂੰ ਦੇਖਦਿਆਂ ਹੋਇਆਂ ਇਸ ਸਰਹੱਦੀ ਰਸਤੇ ਨੂੰ ਮੁੜ ਚਾਲੂ ਕਰਨ ਬਾਰੇ ਵਿਚਾਰ ਕਰ ਰਿਹਾ ਹੈ, ਤਾਂ ਜੋ ਮਦਦ ਦੀ ਸਮੱਗਰੀ ਅੰਦਰ ਆ ਸਕੇ। ਜੇਕਰ ਇਹ ਰਸਤਾ ਖੋਲ੍ਹਿਆ ਜਾਂਦਾ ਹੈ ਤਾਂ ਇਸ ਨਾਲ ਗਾਜ਼ਾ ਦੇ ਲੋਕਾਂ ਨੂੰ ਕੁਝ ਹੱਦ ਤੱਕ ਰਾਹਤ ਮਿਲ ਸਕਦੀ ਹੈ ਅਤੇ ਮਨੁੱਖੀ ਸੰਸਥਾਵਾਂ ਨੂੰ ਵੀ ਆਪਣਾ ਕੰਮ ਕਰਨ ਵਿੱਚ ਆਸਾਨੀ ਹੋਵੇਗੀ। ਹਾਲਾਂਕਿ ਅਜੇ ਤੱਕ ਇਸ ਬਾਰੇ ਕੋਈ ਅਧਿਕਾਰਕ ਐਲਾਨ ਨਹੀਂ ਕੀਤਾ ਗਿਆ, ਪਰ ਇਜ਼ਰਾਈਲੀ ਮੀਡੀਆ ਵਿੱਚ ਆ ਰਹੀਆਂ ਇਹ ਰਿਪੋਰਟਾਂ ਖੇਤਰ ਵਿੱਚ ਇੱਕ ਨਵੀਂ ਉਮੀਦ ਨਾਲ ਦੇਖਿਆ ਜਾ ਰਿਹਾ ਹੈ। ਇਸ ਮਾਮਲੇ ਤੇ ਦੁਨੀਆ ਭਰ ਦੀ ਨਜ਼ਰ ਟਿਕੀ ਹੋਈ ਹੈ। ਅੱਗੇ ਕੀ ਇਹ ਸਰਹੱਦੀ ਰਸਤਾ ਵਾਕਈ ਖੋਲ੍ਹਿਆ ਜਾਂਦਾ ਹੈ ਜਾਂ ਫਿਰ ਨਹੀਂ, ਅਤੇ ਕੀ ਇਸ ਨਾਲ ਗਾਜ਼ਾ ਵਿੱਚ ਰਹਿ ਰਹੇ ਆਮ ਲੋਕਾਂ ਦੀ ਹਾਲਤ ਵਿੱਚ ਕੁਝ ਸੁਧਾਰ ਆਉਂਦਾ ਹੈ ਜਾਂ ਨਹੀਂ। ਦੋ ਹਜ਼ਾਰ ਛੱਬੀ ਦਾ ਰੋਜ਼ ਪਰੇਡ ਅਮਰੀਕਾ ਵਿੱਚ ਹੋਣ ਜਾ ਰਿਹਾ ਹੈ। ਇਸ ਸਾਲ ਇਹ ਪਰੇਡ ਖਾਸ ਹੈ ਕਿਉਂਕਿ ਵੀਹ ਸਾਲਾਂ ਵਿੱਚ ਪਹਿਲੀ ਵਾਰ ਮੀਂਹ ਪੈ ਸਕਦਾ ਹੈ। ਰੋਜ਼ ਪਰੇਡ ਫੁੱਲਾਂ ਨਾਲ ਬਣੇ ਖੂਬਸੂਰਤ ਫਲੋਟਸ, ਰੰਗ ਬਿਰੰਗੇ ਬੈਂਡ ਅਤੇ ਨੱਚ ਗਾਣੇ ਲਈ ਮਸ਼ਹੂਰ ਹੈ। ਜੋ ਲੋਕ ਘਰ ਬੈਠੇ ਦੇਖਣਾ ਚਾਹੁੰਦੇ ਹਨ, ਉਹ ਟੀਵੀ ਜਾਂ ਆਨਲਾਈਨ ਲਾਈਵ ਸਟ੍ਰੀਮ ਕਰਕੇ ਵੀ ਇਸ ਪਰੇਡ ਦਾ ਆਨੰਦ ਲੈ ਸਕਦੇ ਹਨ। ਮਾਹਿਰਾਂ ਨੇ ਸਲਾਹ ਦਿੱਤੀ ਹੈ ਕਿ ਮੀਂਹ ਵਾਲੇ ਮੌਸਮ ਵਿੱਚ ਦਰਸ਼ਕ ਛਤਰੀਆਂ ਜਾਂ ਰੇਨਕੋਟ ਲੈ ਕੇ ਜਾਣ ਤਾਂ ਜੋ ਪਰੇਡ ਦਾ ਆਨੰਦ ਆਸਾਨੀ ਨਾਲ ਲਿਆ ਜਾ ਸਕੇ।
ਦੋ ਹਜ਼ਾਰ ਛੱਬੀ ਵਿੱਚ ਹੋਣ ਵਾਲਾ ਰੋਜ਼ ਪਰੇਡ ਇਸ ਸਾਲ ਵਿਸ਼ੇਸ਼ ਹੋਣ ਜਾ ਰਿਹਾ ਹੈ, ਕਿਉਂਕਿ ਮਾਹਿਰਾਂ ਦੇ ਅਨੁਸਾਰ ਇਹ ਪਰੇਡ ਵੀਹ ਸਾਲਾਂ ਵਿੱਚ ਪਹਿਲੀ ਵਾਰ ਮੀਂਹ ਵਾਲੇ ਮੌਸਮ ਵਿੱਚ ਹੋ ਸਕਦਾ ਹੈ। ਰੋਜ਼ ਪਰੇਡ ਹਰ ਸਾਲ ਕੈਲੀਫੋਰਨੀਆ ਦੇ ਪਾਸਾਡੇਨਾ ਸ਼ਹਿਰ ਵਿੱਚ ਮਨਾਇਆ ਜਾਂਦਾ ਹੈ ਅਤੇ ਇਹਨਾਂ ਨੂੰ ਫੁੱਲਾਂ ਨਾਲ ਬਣੇ ਖੂਬਸੂਰਤ ਫਲੋਟਸ, ਰੰਗ ਬਰੰਗੇ ਕੱਪੜੇ ਪਾ ਕੇ, ਮਿਊਜ਼ਿਕ ਬੈਂਡਾਂ ਨਾਲ ਨੱਚ ਗਾ ਕੇ ਵੱਖ-ਵੱਖ ਤਰੀਕੇ ਨਾਲ ਪ੍ਰਦਰਸ਼ਿਤ ਕੀਤਾ ਜਾਂਦਾ ਹੈ। ਇਸ ਸਾਲ ਦੇ ਮੌਸਮ ਦੇ ਅਨੁਸਾਰ ਮੀਂਹ ਦੀ ਜਾਂਚ ਕਰ ਰਹੇ ਹਨ, ਜਿਸ ਕਾਰਨ ਪਰੇਡ ਦੇਖਣ ਵਾਲੇ ਦਰਸ਼ਕਾਂ ਲਈ ਇਹ ਇੱਕ ਨਵਾਂ ਤਜਰਬਾ ਹੋਵੇਗਾ। ਮਾਹਿਰਾਂ ਦਾ ਕਹਿਣਾ ਹੈ ਕਿ ਹਾਲਾਂਕਿ ਮੀਂਹ ਪਰੇਡ ਨੂੰ ਕੁਝ ਮੁਸ਼ਕਲਾਂ ਦੇ ਸਕਦਾ ਹੈ, ਪਰ ਇਹ ਇਸ ਨੂੰ ਹੋਰ ਵੀ ਖੂਬਸੂਰਤ ਦਿਖਣ ਵਿੱਚ ਅਤੇ ਮਨਮੋਹਕ ਵੀ ਕਰੇਗਾ। ਜੋ ਲੋਕ ਪਰੇਡ ਨੂੰ ਘਰ ਬੈਠ ਕੇ ਦੇਖਣਾ ਚਾਹੁੰਦੇ ਹਨ, ਉਹ ਇਸ ਨੂੰ ਟੀਵੀ ਤੇ ਲਾਈਵ ਸਟ੍ਰੀਮਿੰਗ ਜਾਂ ਆਨਲਾਈਨ ਪੋਰਟਲ ਦੇ ਰਾਹੀਂ ਦੇਖ ਸਕਦੇ ਹਨ। ਟੀਵੀ ਚੈਨਲ ਅਤੇ ਆਨਲਾਈਨ ਸਟ੍ਰੀਮਿੰਗ ਸੇਵਾਵਾਂ ਹਰ ਸਾਲ ਇਸ ਪਰੇਡ ਦੀ ਲਾਈਵ ਕਵਰੇਜ ਦਿੰਦੇ ਹਨ, ਜਿਸ ਨਾਲ ਦਰਸ਼ਕ ਹਰ ਫਲੋਟ, ਬੈਂਡ ਅਤੇ ਪ੍ਰਦਰਸ਼ਨ ਨੂੰ ਇੱਕੋ ਵੇਲੇ ਦੇਖ ਸਕਦੇ ਹਨ। ਮਾਹਿਰਾਂ ਨੇ ਸਲਾਹ ਦਿੱਤੀ ਹੈ ਕਿ ਮੀਂਹ ਵਾਲੇ ਮੌਸਮ ਵਿੱਚ ਪਰੇਡ ਦੇਖਣ ਜਾ ਰਹੇ ਲੋਕ ਛਤਰੀਆਂ ਅਤੇ ਰੇਨਕੋਟ ਲੈ ਕੇ ਜਾਣ, ਤਾਂ ਜੋ ਉਹ ਆਸਾਨੀ ਨਾਲ ਪਰੇਡ ਦਾ ਮਜ਼ਾ ਲੈ ਸਕਣ। ਇਸ ਸਾਲ ਦਾ ਰੋਜ਼ ਪਰੇਡ ਦਰਸ਼ਕਾਂ ਲਈ ਨਿਰੰਜਨ ਫੁੱਲਾਂ, ਰੰਗ ਬਰੰਗੇ ਫਲੋਟਸ ਅਤੇ ਮਨਮੋਹਕ ਪ੍ਰਦਰਸ਼ਨਾਂ ਨਾਲ ਯਾਦਗਾਰ ਬਣੇਗਾ। ਪਰੇਡ ਦੇ ਰਾਹੀਂ ਲੋਕਾਂ ਨੂੰ ਸਿਰਫ ਮਨੋਰੰਜਨ ਹੀ ਨਹੀਂ ਮਿਲਦਾ, ਬਲਕਿ ਇਹ ਕਲਾ, ਸਾਂਸਕ੍ਰਿਤਿਕ ਰਿਵਾਜ਼ਾਂ ਅਤੇ ਕ੍ਰੀਏਟੀਵਿਟੀ ਦਾ ਇੱਕ ਪ੍ਰਦਰਸ਼ਨ ਹੈ, ਜਿਸ ਨੂੰ ਦੇਖਣ ਲਈ ਹਰ ਸਾਲ ਹਜ਼ਾਰਾਂ ਲੋਕ ਪਾਸਾਡੇਨਾ ਆਉਂਦੇ ਹਨ। ਇਸ ਵਾਰ ਮੀਂਹ ਨਾਲ ਹੋਣ ਵਾਲੀ ਪਰੇਡ ਨੂੰ ਦਰਸ਼ਕਾਂ ਲਈ ਇੱਕ ਵੱਖਰਾ ਅਨੁਭਵ ਵੀ ਮੰਨਿਆ ਜਾ ਰਿਹਾ ਹੈ ਅਤੇ ਇਹ ਸਾਲ ਰੋਜ਼ ਪਰੇਡ ਨੂੰ ਯਾਦਗਾਰ ਬਣਾਉਣ ਵਿੱਚ ਵੀ ਮਦਦ ਕਰੇਗਾ। ਅਮਰੀਕਾ ਦੀ ਆਰਥਿਕ ਤਾਕਤ ਹੋਣ ਦਾ ਫਾਇਦਾ ਹੁਣ ਘਟ ਰਿਹਾ ਹੈ ਕਿ ਹੁਣ ਅਮਰੀਕਾ ਪਿਛਲੇ ਸਮੇਂ ਵਾਂਗ ਆਪਣੀ ਆਰਥਿਕ ਬਦਲਾ ਅਤੇ ਤਾਕਤ ਨਹੀਂ ਦਿਖਾ ਰਿਹਾ। ਹੋਰ ਦੇਸ਼ ਤੇਜ਼ੀ ਨਾਲ ਵਿਕਸਿਤ ਹੋ ਰਹੇ ਹਨ, ਜਿਸ ਨਾਲ ਅਮਰੀਕਾ ਦੀ ਆਰਥਿਕ ਅਗਵਾਈ ਪੁਰਾਣੇ ਸਮੇਂ ਵਰਗੀ ਨਹੀਂ ਰਹੀ। ਅਮਰੀਕਾ ਨੂੰ ਆਪਣੇ ਆਰਥਿਕ ਨੀਤੀਆਂ ਅਤੇ ਨਵੀਂ ਟੈਕਨੋਲੋਜੀ ਤੇ ਧਿਆਨ ਦੇਣਾ ਹੋਵੇਗਾ, ਤਾਂ ਕਿ ਉਹ ਦੁਨੀਆ ਵਿੱਚ ਆਪਣੀ ਅਗਵਾਈ ਬਣਾਈ ਰੱਖ ਸਕੇ। ਨਵੀਂ ਆਰਥਿਕ ਰਿਪੋਰਟ ਮੁਤਾਬਿਕ ਅਮਰੀਕਾ ਦੀ ਆਰਥਿਕ ਤਾਕਤ ਹੁਣ ਪਹਿਲਾਂ ਵਰਗੀ ਨਹੀਂ ਰਹੀ ਅਤੇ ਮਾਹਿਰਾਂ ਨੇ ਵੀ ਕਿਹਾ ਹੈ ਕਿ ਇਹ ਉਹ ਸਾਲ ਹੈ ਜਦੋਂ ਅਮਰੀਕਾ ਦੀ ਆਰਥਿਕ ਅਗਵਾਈ ਘੱਟ ਹੋਣ ਲੱਗੀ ਹੈ। ਕਈ ਦਹਾਕਿਆਂ ਤੱਕ ਦੁਨੀਆ ਭਰ ਵਿੱਚ ਅਮਰੀਕਾ ਨੂੰ ਆਰਥਿਕ ਤਾਕਤ ਅਤੇ ਨਵੀਨਤਮ ਉਦਯੋਗਿਕ ਯੋਜਨਾਵਾਂ ਵਿੱਚ ਲੱਗੇ ਰਹਿਣ ਵਾਲਾ ਦੇਸ਼ ਮੰਨਿਆ ਜਾਂਦਾ ਸੀ, ਪਰ ਹੁਣ ਹੋਰ ਮੁਲਕ ਤੇਜ਼ੀ ਨਾਲ ਵਿਕਸਿਤ ਹੋ ਰਹੇ ਹਨ। ਚੀਨ, ਭਾਰਤ ਅਤੇ ਹੋਰ ਉਦਯੋਗਿਕ ਤਾਕਤ ਵਾਲੇ ਦੇਸ਼ਾਂ ਲਈ ਟੈਕਨੋਲੋਜੀ, ਨਵੀਨ ਉਦਯੋਗਿਕ ਅਤੇ ਵਪਾਰ ਨੀਤੀਆਂ ਨੂੰ ਤੇਜ਼ੀ ਨਾਲ ਅਪਣਾ ਰਹੇ ਹਨ, ਜਿਸ ਨਾਲ ਅਮਰੀਕਾ ਦੀ ਆਰਥਿਕ ਬਦਲਾਪਨ ਦੀ ਰਫ਼ਤਾਰ ਪਿਛਲੇ ਕੁਝ ਸਾਲਾਂ ਵਿੱਚ ਹੌਲੀ ਹੋ ਗਈ ਹੈ ਅਤੇ ਹੁਣ ਨਵੀਂ-ਨਵੀਂ ਉਦਯੋਗਿਕ ਯੋਜਨਾਵਾਂ ਨੇ ਨਵੀਨਤਮ ਟੈਕਨੋਲੋਜੀ ਵਿੱਚ ਹੋ ਰਹੇ ਨਿਵੇਸ਼ ਦੀ ਘਾਟ ਵੀ ਇਸ ਦਾ ਕਾਰਨ ਬਣੀ ਹੈ। ਮਾਹਿਰਾਂ ਨੇ ਕਿਹਾ ਹੈ ਕਿ ਹੁਣ ਅਮਰੀਕਾ ਨੂੰ ਆਪਣੀ ਆਰਥਿਕ ਨੀਤੀਆਂ ਨੂੰ ਬਹਾਲ ਕਰਨਾ, ਉਦਯੋਗਿਕ ਨਵੀਨਤਮ ਯੋਜਨਾਵਾਂ ਤੇ ਧਿਆਨ ਦੇਣਾ, ਨਵੀਂ ਟੈਕਨੋਲੋਜੀ ਵਿੱਚ ਨਿਵੇਸ਼ ਵਧਾਉਣਾ ਅਤੇ ਵਿਦੇਸ਼ੀ ਵਪਾਰਕ ਰਿਸ਼ਤਿਆਂ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਹੋਰ ਮੁਲਕ ਇਸ ਖੇਤਰ ਵਿੱਚ ਇਸ ਦੀ ਜਗ੍ਹਾ ਲੈ ਸਕਦੇ ਹਨ। ਰਿਪੋਰਟਾਂ ਵਿੱਚ ਇਹ ਵੀ ਦਰਸਾਇਆ ਗਿਆ ਹੈ ਕਿ ਅਮਰੀਕਾ ਦੀ ਆਰਥਿਕ ਤਾਕਤ ਘਟਣ ਨਾਲ ਆਮ ਲੋਕਾਂ ਨੂੰ ਨੌਕਰੀਆਂ, ਉਦਯੋਗ ਅਤੇ ਵਪਾਰ ਤੇ ਪ੍ਰਭਾਵ ਪੈ ਸਕਦਾ ਹੈ। ਮਾਹਿਰਾਂ ਨੇ ਸਲਾਹ ਦਿੱਤੀ ਹੈ ਕਿ ਅਮਰੀਕਾ ਨੂੰ ਆਪਣੀ ਨਵੀਂ ਟੈਕਨੋਲੋਜੀ, ਉੱਚ ਪ੍ਰਦਰਸ਼ਨ ਵਾਲੇ ਉਦਯੋਗ ਅਤੇ ਨਵੀਆਂ ਨੌਕਰੀਆਂ ਉੱਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ, ਤਾਂ ਜੋ ਉਹ ਦੁਨੀਆ ਵਿੱਚ ਆਪਣੀ ਅਗਵਾਈ ਬਣਾਈ ਰੱਖ ਸਕੇ। ਰਿਪੋਰਟਾਂ ਨੇ ਵੀ ਇਹੀ ਕਿਹਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਅਮਰੀਕਾ ਆਪਣੇ ਆਰਥਿਕ ਮੋਹਰੀ ਨੂੰ ਮਜ਼ਬੂਤ ਕਰਨ ਲਈ ਨਵੇਂ ਅਤੇ ਦੂਰਦਰਸ਼ੀ ਕਦਮ ਚੁੱਕੇ, ਨਹੀਂ ਤਾਂ ਹੋਰ ਦੇਸ਼ ਇਸ ਖੇਤਰ ਵਿੱਚ ਇਸ ਦੇ ਨਾਲ ਸਿੱਧੇ ਮੁਕਾਬਲੇ ਵਿੱਚ ਆ ਸਕਦੇ ਹਨ। ਇਸ ਸਾਰੀਆਂ ਤੱਥਾਂ ਤੋਂ ਸਪਸ਼ਟ ਹੁੰਦਾ ਹੈ ਕਿ ਜੇ ਅਮਰੀਕਾ ਚਾਹੁੰਦਾ ਹੈ ਕਿ ਦੁਨੀਆ ਭਰ ਵਿੱਚ ਇਸ ਦੀ ਆਰਥਿਕ ਅਗਵਾਈ ਬਣੀ ਰਹੇ, ਤਾਂ ਉਸ ਨੂੰ ਹੁਣ ਸਖਤ ਅਤੇ ਸੋਚ ਸਮਝ ਕੇ ਨੀਤੀਆਂ ਬਣਾਉਣੀਆਂ ਪੈਣਗੀਆਂ ਅਤੇ ਨਵੀਂ ਟੈਕਨੋਲੋਜੀ, ਉਦਯੋਗ ਅਤੇ ਵਿਦੇਸ਼ੀ ਨਿਵੇਸ਼ ਤੇ ਜ਼ੋਰ ਦੇਣਾ ਪਵੇਗਾ। ਅੱਜ ਦੇ America News Bulletin ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਅਪਡੇਟਸ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।